ਹਾਂ, ਤੇ ਕਿਵੇਂ ਗੱਲ ਹੋਈ ਐ ਫਿਰ?
ਗੱਲ ਨਹੀਂ, ਗੱਡੀ ਸਰ ਫਸ ਗਈ ਉੱਪਰ, ਬਰਫ਼ ਲੈ ਗਏ ਨਾ।
ਅੱਛਾ।
ਬਰਫ਼ ਜ਼ਿਆਦਾ ਪੈ ਗਈ। ਉਹ ਨੋਰਮਲ ਗੱਡੀ ਤੇ ਕਾਮਯਾਬ
ਉਹ ਤਾਂ ਗੱਡੀ ਹੋਰ ਕੋਈ ਨਹੀਂ ਚੱਲ। ਉਹ ਫਿਰ ਤੁਸੀਂ, ਤੁਹਾਡੇ ਮਨ 'ਚ ਹੀ ਆਇਆ ਫਿਰ ਵੀ ਬੰਦੇ ਦੀ ਗੱਡੀ ਬਚਾਓ।
ਸਰ, ਉੱਥੇ ਜੀ ਅਫਸਰ ਹੈਗੇ।
ਆ ਜਾਓ, ਨਾਲ اک ਸਰੋਪਾ ਪਵਾ ਦਈਏ ਮੁੰਡੇ ਨੂੰ।
ਅੱਛਾ।
ਕੰਪਲੇਂਟ ਕੀਤੀ ਉਹਦੇ ਅਫਸਰਾਂ ਨੂੰ ਵੀ ਮੇਰੀ ਗੱਡੀ ਕਢਵਾਓ, ਮੈਨੂੰ ਐਮਰਜੈਂਸੀ ਮੈਂ ਜਾਣਾ ਐ।
ਸਨਮਾਨਿਤ ਕਰਨਾ ਬੰਦੇ ਨੂੰ।
ਉਹ ਕਹਿੰਦੇ ਵੀ 2 ਦਿਨ ਤੇ ਇੰਪੌਸੀਬਲ ਆ। ਉਹ ਫਿਰ ਜਿਹੜਾ ਉੱਥੇ ਬੰਦਾ 25-25 ਹਜ਼ਾਰ ਰੁਪਈਆ ਮੰਗਣ ਡਿਆ ਸੀ ਗੱਡੀ ਲਾਹੁਣ ਦਾ ਥੱਲੇ, ਤੇ ਉਹ ਕਹਿੰਦੇ ਵੀ ਵੇਖ ਲਓ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਰੁਕ ਜਾਓ, ਆਪਾਂ ਜਿਹੜੇ ਸਾਡੇ ਆਪਣੇ ਅੰਦਰ ਟੈਕਸੀ ਸਟੈਂਡ ਵਾਲੇ ਬੰਦੇ ਬੜੇ ਵਧੀਆ ਬੰਦੇ ਆ, ਆਪਾਂ ਉਹਨਾਂ ਤੋਂ ਤੁਹਾਡੀ ਕਢਵਾ ਲਾਂਗੇ, ਲੇਕਿਨ ਅੱਜ ਰੁਕ ਜਾਓ ਕਿਉਂਕਿ ਤਾਜ਼ੀ ਸਨੋਫਾਲ ਪਈ, ਇੰਨੀ ਛੇਤੀ ਚੁੱਕੀ ਨਹੀਂ ਜਾਣੀ। ਉਹ ਫਿਰ ਉਹਨਾਂ 2 ਦਿਨਾਂ ਬਾਅਦ ਜਦੋਂ ਸਨੋਫਾਲ ਮਾੜੀ ਜਿਹੀ ਪਰੇ ਹੋਈ ਆ, ਥੋੜ੍ਹਾ ਜਿਹਾ ਰਸਤਾ ਸਾਫ਼ ਹੋਇਆ ਐ, ਤੇ ਫਿਰ ਇਹਨਾਂ ਨੇ ਸਾਰਿਆਂ ਨੇ ਸੱਤ ਅੱਠ ਬੰਦੇ ਰਲ ਕੇ ਇਹਨਾਂ ਨੇ ਰੇੜ੍ਹ ਕੇ ਲਿਆਂਦੀ ਬਣੀ ਤੱਕ, ਤੇ ਫਿਰ ਬਣੀ ਤੇ ਇੱਥੋਂ ਅੱਗੇ ਫਿਰ ਇਹਨਾਂ ਨੂੰ ਡਿਲੀਵਰੀ ਦੇ ਦਿੱਤੀ।
ਆਹੋ, ਸਾਡੇ ਹਿਮਾਚਲ ਨਾਲ ਕੋਈ ਬਾਰਡਰ ਥੋੜ੍ਹੇ ਨੇ, ਆਪਣੇ ਕੋਈ ਵੱਡਾ ਭਰਾ ਦੇਸ਼, ਕੋਈ ਸਟੇਟ ਵੱਡੀ ਐ, ਕੋਈ ਨਿੱਕੀ ਆ। ਹਾਂਜੀ। ਤੇ ਭੈਣ ਭਰਾ ਇਹਨਾਂ ਦਾ ਪਿਆਰ ਆ ਦੋਵਾਂ ਸਟੇਟਾਂ ਦਾ। ਪਿੱਛੇ ਜਿਹੇ ਆ ਕੋਈ ਲੋਕਾਂ ਨੇ ਐਵੇਂ ਰੌਲਾ ਰੱਪਾ ਪਾ ਕੇ ਦੋਵਾਂ ਦੇਸ਼ਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਖਿਲਾਰਾ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਉਹ ਜਿਹੜੇ ਸ਼ੈਤਾਨ ਲੋਕ ਨੇ, ਉਹਨਾਂ ਨੂੰ ਸਾਰੇ ਸਮਝਦੇ ਆ। ਕੋਈ ਵੀ ਇਹਨਾਂ ਨੂੰ ਇਹੋ ਜਿਹੀ, ਮਤਲਬ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਹੈਗੀਆਂ ਨੇ, ਉਹ ਸਾਰਿਆਂ ਦਾ ਹੀ ਹੱਲ ਵਾਹਿਗੁਰੂ ਕਰ ਦਿੰਦਾ। ਬੰਦੇ ਸਿਆਣੇ ਆਪੇ ਉਹਨੂੰ ਕਵਰ ਕਰ ਜਾਂਦੇ ਨੇ।
ਇੱਕ ਮਿੰਟ ਭਾਈ।
ਵੇਖੋ ਜੀ, ਇਹ ਭਾਈ ਸਾਹਿਬ ਦੀ ਗੱਡੀ ਹਿਮਾਚਲ ਪ੍ਰਦੇਸ਼ ਬਣੀ ਕੇ ਸਾਈਡ ਤੇ ਫਸ ਗਈ ਸਨੋਫਾਲ 'ਚ, ਤੇ ਉਹਦੇ ਲਈ ਇਹ ਭਾਈ ਸਾਹਿਬ ਨੇ, ਕੀ ਨਾਂ ਜੀ ਆਪਣਾ?
ਪਵਨ।
ਤੇ ਪਵਨ ਕੁਮਾਰ ਜੀ ਉੱਥੋਂ ਸਾਡੀ ਗੱਡੀ ਲੈ ਕੇ ਆਏ ਨੇ ਤੇ ਇਹਨਾਂ ਨੇ ਬੜਾ ਮਹਾਨ ਉਪਰਾਲਾ ਕੀਤਾ ਜੀ। ਤੇ ਗੁਰੂ ਸਾਹਿਬ ਦਾ ਸਰੋਪੇ ਨਾਲ ਇਹਨਾਂ ਦੀ, ਗੁਰੂ ਸਾਹਿਬ ਦੇ ਸਰੋਪਾ ਪਾ ਕੇ ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਤੇ ਗੁਰੂ ਸਾਹਿਬ ਕਿਰਪਾ ਕਰੇ ਵੀ ਤੁਹਾਡੀਆਂ ਆਦਤਾਂ ਇਹੋ ਜਿਹੀਆਂ ਬਣੀਆਂ ਰਹਿਣ ਤੇ ਇਹ ਤਰ੍ਹਾਂ ਹੀ ਲੋਕਾਂ ਦਾ ਤੁਸੀਂ ਸਾਥ ਦਿੰਦੇ ਰਹੋ। ਬੋਲੇ ਸੋ ਨਿਹਾਲ।
ਗੁਰਾਇਆ ਸਾਹਿਬ, ਇਹ ਇਹਨਾਂ ਨੇ ਆਪਣੇ ਇੱਕ ਤੇ ਜਿਹੜੀ ਹਿਮਾਚਲ ਪੁਲਿਸ ਏ, ਉਹਨਾਂ ਨੇ ਵੀ ਮਦਦ ਕੀਤੀ, ਜਿਹੜੇ ਸਾਡੇ ਬਟਾਲੇ ਦੇ ਪੱਤਰਕਾਰ ਉੱਥੇ ਫਸ ਗਏ ਸੀ। ਹਾਂਜੀ। ਤੇ ਅੱਜ ਗੱਡੀ ਵੀ ਪਹੁੰਚਾਈ ਏ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਬੜੇ ਸੋਹਣੇ ਉਪਰਾਲੇ ਨੇ, ਸਾਰੇ ਲੋਕਾਂ ਦੇ ਹਿੱਸੇ ਨਹੀਂ ਆਉਂਦੇ। ਇਹ ਕੁਝ ਖਾਸ ਮਨੁੱਖ ਵਾਹਿਗੁਰੂ ਨੇ ਬਣਾਏ ਹੁੰਦੇ ਨੇ, ਜਿਹੜੇ ਇੱਕ ਦੂਜੇ ਦੀ ਸੇਵਾ ਲਈ ਸਮਰਪਿਤ ਰਹਿੰਦੇ ਨੇ ਤੇ ਤਿਆਰ ਰਹਿੰਦੇ ਨੇ ਵੀ ਜਦੋਂ ਕੋਈ ਲੋੜ ਪੈਂਦੀ ਆ। ਉਹ ਇਹਨਾਂ ਨੂੰ ਸੁਭਾਅ ਗੁਰੂ ਸਾਹਿਬ ਨੇ ਇਹੋ ਜਿਹੇ ਬਖਸ਼ੇ ਹੁੰਦੇ ਆ। ਤੇ ਬੜਾ ਤਗੜਾ ਉਪਰਾਲਾ ਤੇ ਬਹੁਤ ਧੰਨਵਾਦ ਕਰਨੇ ਆ। ਗੁਰੂ ਸਾਹਿਬ ਦਾ ਸਰੋਪਾ ਦੇ ਕੇ ਇਹ ਬੰਦੇ ਦਾ, ਆਪਾਂ ਪਵਨ ਵਿਜੇ ਦਾ ਸਨਮਾਨ ਕੀਤਾ ਗਿਆ। ਤੇ ਗੁਰੂ ਕਿਰਪਾ ਕਰੇ, ਵੇਖੋ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ, ਇਸ ਤਰ੍ਹਾਂ ਨਾਮ ਨਾ ਖੱਟਦੇ ਰਹੋ।
ਸੋ ਅੱਜ ਬਟਾਲਾ ਪੁਲਿਸ ਵੱਲੋਂ ਇਹਨਾਂ ਦਾ ਸਵਾਗਤ ਵੀ ਕੀਤਾ ਗਿਆ ਵਾ।
ਪੂਰਾ welcome ਹੈ ਜੀ, ਭਰਾ ਨੇ ਸਾਡੇ ਆਏ ਨੇ, ਉਹ ਹਿਮਾਚਲ ਪੁਲਿਸ ਦੇ ਨਾਲ ਰਲ ਕੇ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ, ਬੜਾ ਵੱਡੀ ਇਹ ਸ਼ਲਾਘਾ ਕਰ ਰਹੇ ਇਹਨਾਂ ਦੀ। ਬਹੁਤ ਧੰਨਵਾਦ ਇਹਨਾਂ ਦਾ।
ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਬਰਫ਼ ਵੇਖਦੇ ਹੀ ਤੁਰ ਪੈਂਦੇ ਨੇ, ਕੋਈ ਵੀ ਇਹਤਿਆਤ ਨਹੀਂ ਵਰਤਦੇ, ਇਦਾਂ ਹੀ ਚਲੇ ਜਾਂਦੇ ਨੇ?
ਬੇਨਤੀ ਆ ਵੀ ਜ਼ਿੰਦਗੀ ਇੱਕ ਵਾਰੀ ਤੁਹਾਨੂੰ ਮਿਲੀ ਆ, ਉਹ ਬੜੇ ਖੁਸ਼ਕਿਸਮਤ ਹੋ ਵੀ ਤੁਸੀਂ ਤੰਦਰੁਸਤ ਹੋ, ਤੁਹਾਡੇ ਹੱਡ ਪੈਰ ਸਲਾਮਤ ਨੇ, ਰੱਬ ਨੇ ਤੁਹਾਨੂੰ ਸਭ ਕੁਝ ਦੇ ਕੇ ਭੇਜਿਆ, ਪਰ ਆਪਣਾ ਕਿਤੇ ਨਾ ਕਿਤੇ ਆ ਜਿਹੜਾ ਮਾਨਸਿਕ ਹੈ, ਇਹਨੂੰ ਸੈੱਟ ਰੱਖਣ ਦੀ ਬੜੀ ਜ਼ਰੂਰਤ ਹੈ। ਕਿ ਜਦੋਂ ਪਤਾ ਲੱਗਾ ਵੀ ਨੰਗੀਆਂ ਤਾਰਾਂ ਨੇ ਤੇ ਕਿਉਂ ਹੱਥ ਲਾਉਣਾ ਹੈ, ਉਹ ਸਮਾਂ ਵੇਖ ਕੇ ਹੀ ਹਰ ਇੱਕ ਕੰਮ ਨੂੰ, ਕੋਈ ਵੀ ਫੈਸਲਾ ਸਮਾਂ ਵੇਖ ਕੇ ਲੈਣਾ ਚਾਹੀਦਾ ਜੀ।